ਸਤਨਾਮ ਵਾਹਿਗੁਰੂ, ਸਤਨਾਮ, ਸਤਨਾਮ ਵਾਹਿਗੁਰੂ, ਸਤਨਾਮ, ਸਤਨਾਮ, ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 419। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪਹਿਲਾ। ਚੱਲੇ ਚੱਲਣਹਾਰ ਵਾਟ ਵਟਾਇਆ, ਧੰਦ ਪਿੱਟੇ ਸੰਸਾਰ ਸੱਚ ਨਾ ਭਾਇਆ। ਕਿਆ ਭਵੀਐ ਕਿਆ ਢੂੰਢੀਐ, ਗੁਰ ਸ਼ਬਦ ਦਿਖਾਇਆ। ਮਮਤਾ ਮੋਹ ਵਿਸਰਜਿਆ, ਆਪਣੇ ਘਰ ਆਇਆ। ਰਹਾਉ। ਧੰਨ ਗੁਰੂ ਨਾਨਕ ਪਾਤਸ਼ਾਹ ਦਾ ਇਹ ਸ਼ਬਦ 419 ਅੰਗ ਤੇ ਸੁਭਾਇਮਾਨ ਹੈ। ਹੁਣ ਤੱਕ 15 ਸ਼ਬਦ ਅਸ਼ਟਪਦੀਆਂ ਸੰਪੂਰਨ ਹੋਈਆਂ। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ ਕਿ ਅਸੀਂ ਇਸ ਸੰਸਾਰ ਦੇ ਉੱਤੇ ਮੁਸਾਫਰ ਹਾਂ। ਜਦੋਂ ਅਸੀਂ ਆਪਣੇ ਰਸਤੇ ਤੋਂ ਭਟਕ ਜਾਂਦੇ ਹਾਂ ਤਾਂ ਮੰਜ਼ਿਲ ਤੇ ਨਹੀਂ ਪਹੁੰਚ ਸਕਦੇ, ਕਿਉਂਕਿ ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤੈਂ ਡੂਬੀਅਲੇ। ਮਨ ਏਕ ਨ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਉਸ ਪਰਮਾਤਮਾ ਨਾਲ ਸਾਂਝ ਗੁਣਾਂ ਦੀ ਹੈ। ਇਹ ਮੋਹ ਦੀਆਂ ਬੇੜੀਆਂ ਇਸ ਸੰਸਾਰ 'ਚ ਪਈਆਂ ਹੋਈਆਂ ਨੇ। ਸਾਨੂੰ ਮਹਾਰਾਜ ਨੇ ਪ੍ਰੇਮ ਦਾ ਰਸਤਾ ਦੱਸਿਆ ਹੈ। ਅਸੀਂ ਆਪਣੇ ਰਸਤੇ ਤੋਂ ਭਟਕ ਕੇ ਆਪਣੀ ਮੰਜ਼ਿਲ ਤੋਂ ਪਰਾਂ ਹੋ ਜਾਂਦੇ ਹਾਂ। ਇਸੇ ਕਰਕੇ ਦੁੱਖਾਂ ਦਾ ਕਾਰਨ ਹੈ। ਸੱਚ ਚੰਗਾ ਨਹੀਂ ਲੱਗਦਾ, ਸੱਚ ਭਾਉਂਦਾ ਨਹੀਂ ਹੈ। ਰਸਤਾ ਝੂਠ ਦਾ ਫੜਦੇ ਹਾਂ ਤੇ ਮੰਜ਼ਿਲ ਸੱਚ ਦੀ ਲੱਭਦੇ ਹਾਂ। ਸਾਡੀ ਹਾਲਤ ਇਹ ਹੈ। ਇਸ ਕਰਕੇ ਮਹਾਰਾਜ ਅਰੰਭਤਾ ਕਰਦੇ ਨੇ, ਕਿਆ ਭਵੀਐ ਕਿਆ ਢੂੰਢੀਐ, ਗੁਰ ਸ਼ਬਦ ਦਿਖਾਇਆ।
ਕਹਿੰਦੇ ਹੁਣ ਕੀ ਭਾਉਣਾ ਹੈ, ਕੀ ਘੁੰਮਣਾ ਫਿਰਨਾ ਹੈ, ਕੀ ਲੱਭਣਾ ਹੈ? ਸਾਨੂੰ ਸਤਿਗੁਰਾਂ ਨੇ ਬੜੀ ਕਿਰਪਾ ਕਰਕੇ ਗੁਰੂ ਦੇ ਸ਼ਬਦ ਵਿੱਚੋਂ ਹੀ ਸਭ ਕੁਝ ਦਿਖਾ ਦਿੱਤਾ, ਸਮਝਾ ਦਿੱਤਾ, ਸਾਡੀ ਮੰਜ਼ਿਲ ਦੱਸ ਦਿੱਤੀ, ਆਹ ਰਸਤਾ ਹੈ। ਜਿਸ ਤਰ੍ਹਾਂ ਆਪਾਂ ਨਕਸ਼ੇ ਨੂੰ ਦੇਖ ਕੇ ਤੈਅ ਕਰ ਲੈਂਦੇ ਹਾਂ ਕਿ ਇੱਥੋਂ ਇੰਨੇ ਕਿਲੋਮੀਟਰ ਦੂਰ ਹੈ, ਆਹ ਰਸਤੇ ਜਿਹੜੇ ਅਸੀਂ ਜਾ ਰਹੇ ਹਾਂ ਉਹ ਠੀਕ ਹੈ। ਆਹ ਗੱਡੀਆਂ ਦੇ ਉੱਤੇ ਆਪਾਂ ਲਾ ਲੈਂਦੇ ਹਾਂ, ਪਤਾ ਲੱਗ ਜਾਂਦਾ ਕਿ ਇੰਨੇ ਕਿਲੋਮੀਟਰ ਦਾ ਰਸਤਾ ਹੈ। ਗੁਰੂ ਨੇ ਗੁਰੂ ਦੇ ਸ਼ਬਦ ਦੁਆਰਾ ਸਾਨੂੰ ਬਿਲਕੁਲ ਸਾਡਾ ਰਸਤਾ ਦਿਖਾ ਦਿੱਤਾ ਕਿ ਤੇਰੀ ਮੰਜ਼ਿਲ ਨਿਜ ਘਰ ਹੈ। ਆਪਣੇ ਅੰਦਰ ਜਾਣਾ ਸੀ, ਤੂੰ ਤੇ ਬਾਹਰ ਨੂੰ ਭੱਜ ਲਿਆ। ਇਹ ਕਰਕੇ ਬਾਹਰ ਦੌੜਨਾ ਬੰਦ ਕਰ ਦਿੱਤਾ। ਜਦੋਂ ਗੁਰੂ ਦੇ ਸ਼ਬਦ ਨਾਲ ਜੁੜੇ, ਮਮਤਾ ਮੋਹ ਵਿਸਰਜਿਆ ਆਪਣੇ ਘਰ ਆਇਆ। ਇਹ ਮੈਂ ਮੇਰੀ ਤੇ ਮਮਤਾ ਮੋਹ, ਇਹ ਦੋਵੇਂ ਚੀਜ਼ਾਂ ਤਿਆਗ ਦਿੱਤੀਆਂ। ਜਦੋਂ ਇਹਨਾਂ ਨੂੰ ਤਿਆਗਿਆ ਤਾਂ ਆਪਣੇ ਘਰ ਆਇਆ, ਆਪਣੇ ਨਿੱਜ ਘਰ ਵਿੱਚ ਆ ਗਿਆ, ਆਪਣੇ ਅੰਦਰ ਆਇਆ, ਸਮਝ ਆਈ ਕਿ ਨਿੱਜ ਘਰ ਸੀ ਮੇਰਾ ਅਸਲੀ, ਮੈਂ ਇੱਥੇ ਆਉਣਾ ਸੀ, ਇੱਥੋਂ ਹੀ ਚੀਜ਼ ਪ੍ਰਾਪਤ ਕਰਨੀ ਸੀ, ਇੱਥੋਂ ਹੀ ਸਭ ਕੁਝ ਮਿਲੇਗਾ। ਸਭ ਕੁਝ ਘਰ ਮੈਂ, ਬਾਹਰ ਕਿਛ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੇ। ਤੇ ਦੁਨੀਆ ਬਾਹਰ ਨੂੰ ਭੱਜਦੀ ਪਈ ਹੈ, ਤੀਰਥਾਂ ਤੇ, ਹੋਰ ਤੇ, ਮੇਲਿਆਂ ਤੇ, ਸੰਗਮਾਂ ਤੇ, ਡੇਰਿਆਂ ਤੇ। ਜਾਣਾ ਤੇ ਅੰਦਰ ਸੀ ਜੀ ਅਸੀਂ, ਉੱਥੋਂ ਸਗੋਂ ਖੱਜਲ ਖੁਆਰੀ ਲੈ ਕੇ ਹੋਰ ਆ ਜਾਂਦੇ ਹਾਂ। ਮਹੱਲਾ ਪਹਿਲਾ ਆਸਾ ਰਾਗ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਸ਼ਬਦ ਆਰੰਭ ਕਰਦੇ ਨੇ। ਚੱਲੇ ਚੱਲਣਹਾਰ ਵਾਟ ਵਟਾਇਆ। ਦੁਨੀਆ ਚੱਲ ਰਹੀ ਹੈ ਜੀ, ਪਰ ਮਹਾਰਾਜ ਕਹਿੰਦੇ ਆਪਣੇ ਰਸਤੇ ਤੋਂ ਭਟਕ ਗਏ, ਆਪਣੀ ਵਾਟ ਵਟਾ ਗਏ। ਜਾਣਾ ਅੰਮ੍ਰਿਤਸਰ ਨੂੰ ਸੀ, ਜਾ ਦਿੱਲੀ ਨੂੰ ਰਹੇ ਨੇ, ਨਹੀਂ ਪਹੁੰਚ ਸਕਣਗੇ। ਇਹੀ ਹਾਲਤ ਸਾਡੀ। ਰਸਤਾ ਅਸੀਂ ਮਾਰਗ ਅਪਣਾਇਆ ਸੀ ਉਸ ਮਾਲਕ ਦਾ, ਉਸ ਪ੍ਰਮਾਤਮਾ ਦਾ, ਪਰ ਰਸਤਾ ਅਸੀਂ ਫੜ ਲਿਆ ਮਾਇਆ ਦਾ, ਨਹੀਂ ਪਹੁੰਚ ਸਕਾਂਗੇ ਜੀ ਉੱਥੇ। ਇਸ ਕਰਕੇ ਮਹਾਰਾਜ ਨੇ ਵਾਟ ਵਟ ਗਈ, ਭੁਲੇਖਾ ਖਾ ਗਏ ਅਸੀਂ। ਧੰਦ ਪਿੱਟੇ ਸੰਸਾਰ ਸੱਚ ਨਾ ਭਾਇਆ। ਤੁਰੇ ਤੇ ਧਰਮ ਦੇ ਰਾਹ ਤੇ ਅਸੀਂ, ਪਰ ਧੰਦਾ ਕਰ ਲਿਆ ਇਹਨੂੰ, ਧਰਮ ਨੂੰ ਧੰਦਾ ਬਣਾ ਦਿੱਤਾ, ਧੰਦ ਪਿੱਟਣ ਲੱਗ ਪਏ। ਧੰਦ ਪਿੱਟਣਾ ਆਪਾਂ ਸਮਝਦੇ ਪੰਜਾਬੀ ਬੋਲੀ, ਧੰਦ ਪਿੱਟਣਾ ਹੁੰਦਾ ਫਜ਼ੂਲ ਕਰਮ ਕਰਨਾ ਹੀ। ਕਰਮ ਕਾਂਡਾਂ ਵਿੱਚ ਪੈ ਗਏ ਲੋਕ। ਜਿਹੜੀ ਗੱਲ ਸੱਚ ਦੀ ਸੀ ਉਹ ਚੰਗੀ ਨਾ ਲੱਗੀ, ਸੱਚ ਭਾਇਆ ਨਾ। ਕਿਆ ਭਵੀਐ ਕਿਆ ਢੂੰਢੀਐ ਗੁਰ ਸ਼ਬਦ ਦਿਖਾਇਆ। ਮਹਾਰਾਜ ਕਹਿੰਦੇ ਹੁਣ ਅਸੀਂ ਕੀ ਲੱਭੀਏ, ਕੀ ਲੱਭਣਾ ਹੈ, ਕਿੱਥੇ ਜਾਣਾ ਹੈ? ਗੁਰੂ ਨੇ ਸ਼ਬਦ ਦੁਆਰਾ ਸਾਨੂੰ ਸਭ ਕੁਝ ਵਿਖਾ ਦਿੱਤਾ, ਨਕਸ਼ਾ ਵਿਖਾ ਦਿੱਤਾ ਕਿ ਇਹ ਰਜੋਗੁਣ, ਤਮੋਗੁਣ, ਸਤੋਗੁਣ, ਇੜਾ ਪਿੰਗਲਾ ਸੁਖਮਣਾ, ਇਹ ਤੈਨੂੰ ਅੰਦਰੋਂ ਹੀ ਪ੍ਰਾਪਤ ਹੋਏਗਾ ਸਾਰਾ ਕੁਝ। ਅੰਮ੍ਰਿਤ ਤੇਰੇ ਹਿਰਦੇ ਵਿੱਚ ਹੈ। ਜਿੱਥੇ ਇਹ ਸਰੀਰ 'ਚ ਨੌ ਰਸ ਨੇ, ਜਿੱਥੇ ਇਸ ਸਰੀਰ ਵਿੱਚ ਕਾਮ ਰਸ ਹੈ, ਨਾਮ ਰਸ ਵੀ ਇਹਦੇ ਵਿੱਚ ਹੀ ਹੈ ਜੀ।
ਪਰ ਲੋੜ ਹੈ ਲੱਭਣ ਦੀ, ਲੋੜ ਹੈ ਢੂੰਡਣ ਦੀ, ਲੋੜ ਹੈ ਖੋਜਣ ਦੀ, ਗੁਰੂ ਦੇ ਸ਼ਬਦ ਨੂੰ ਵਿਚਾਰਨ ਦੀ। ਮਮਤਾ ਮੋਹ ਵਿਸਰਜਿਆ ਆਪਣੇ ਘਰ ਆਇਆ। ਰਹਾਉ ਦੀ ਇਸ ਪੰਕਤੀ ਵਿੱਚ ਮਹਾਰਾਜ ਸਮਝਾ ਰਹੇ ਨੇ ਕਿ ਮੈਂ ਆਪਣੀ ਮੋਹ ਮਮਤਾ ਨੂੰ ਤਿਆਗਿਆ। ਇਹ ਜਿਹੜੇ ਰਸਤੇ ਵਿੱਚ ਮੇਰੇ ਔੜਕਾਂ ਪਈਆਂ ਹੋਈਆਂ ਸਨ, ਸਾਨੂੰ ਪਰਿਵਾਰ ਵਿੱਚ ਰਹਿਣ ਨੂੰ ਕਿਹਾ ਮਹਾਰਾਜ ਨੇ, ਮੋਹ ਵਿੱਚ ਫਸਣ ਲਈ ਨਹੀਂ। ਇਹ ਨਹੀਂ ਕਿ ਮੇਰੇ ਹੀ ਹੈ ਸਾਰਾ, ਨਹੀਂ, ਪਰਿਵਾਰ ਵਿੱਚ ਪ੍ਰੇਮ ਨਾਲ ਰਹਿਣ ਨੂੰ ਕਿਹਾ ਮਹਾਰਾਜ ਨੇ। ਪਰਿਵਾਰ ਵਿੱਚ ਰਹਿ, ਪਰਿਵਾਰ ਨੂੰ ਤਿਆਗਣ ਨੂੰ ਨਹੀਂ ਕਿਹਾ ਮਹਾਰਾਜ ਨੇ ਸਾਨੂੰ, ਪਰ ਕਿਹਾ ਪਰਿਵਾਰ ਵਿੱਚ ਰਹਿ, ਸੰਸਾਰ ਵਿੱਚ ਰਹਿ, ਪਰ ਪ੍ਰੇਮ ਨਾਲ। ਜਿਨ੍ਹਾਂ ਨੇ ਇਹ ਤਰੀਕਾ ਅਪਣਾਇਆ ਹੈ, ਉਹ ਆਪਣੇ ਨਿੱਜ ਘਰ ਵਿੱਚ ਆ ਗਏ। ਗੁਰੂ ਦੇ ਸ਼ਬਦ ਦੀ ਵਿਚਾਰ ਕਰਕੇ, ਸਮਝ ਕੇ, ਗੁਰੂ ਦੇ ਸ਼ਬਦ ਦੀ ਕਮਾਈ ਕਰਕੇ ਉਹ ਆਪਣੇ ਨਿੱਜ ਘਰ ਵਿੱਚ ਆਏ। ਉਹਨਾਂ ਦੀ ਦੌੜ ਖਤਮ ਹੋ ਗਈ, ਇੱਧਰ ਉੱਧਰ ਭੱਜਣਾ ਖਤਮ ਹੋ ਗਿਆ ਸਾਰਾ। ਰਹਾਉ ਸੱਚ ਮਿਲੈ ਸਚਿਆਰ, ਕੂੜ ਨਾ ਪਾਈਐ। ਸੱਚੇ ਸਿਉ ਚਿਤ ਲਾਏ, ਬਹੁੜ ਨ ਆਈਐ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਫਿਰ ਸਮਝਾ ਰਹੇ ਨੇ, ਭਾਈ ਜੇ ਉਸ ਸੱਚ ਨੂੰ ਪਾਉਣਾ ਚਾਹੁੰਦਾ ਹੈ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਉਹ ਤੇ ਸਚਿਆਰ ਬਣ ਕੇ ਮਿਲੇਗਾ ਜੀ। ਆਰੰਭਤਾ ਵਿੱਚ ਹੀ ਮਹਾਰਾਜ ਨੇ ਸਾਨੂੰ ਸਮਝਾਈ ਗੱਲ ਇਹ ਕਿ ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਸਚਿਆਰ ਬਣਨ ਵਾਸਤੇ ਉਹਦੀ ਹੁਕਮ ਤੇ ਰਜ਼ਾ ਵਿੱਚ ਜਦੋਂ ਅਸੀਂ ਰਹਿਣਾ ਸਿੱਖ ਗਏ, ਉਸ ਮਾਲਕ ਨੇ ਬੜੀ ਕਿਰਪਾ ਕੀਤੀ ਕਿ ਉਸ ਸੱਚ ਨੂੰ ਸਚਿਆਰ ਬਣ ਕੇ ਹੀ ਪਾਇਆ ਜਾ ਸਕਦਾ ਹੈ। ਕੂੜ ਨਾ ਪਾਈਐ, ਝੂਠ ਦੇ ਰਸਤੇ ਤੇ ਨਹੀਂ ਮਿਲੇਗਾ ਸੱਚ। ਰਸਤਾ ਸਾਡਾ ਝੂਠ ਦਾ ਹੈ, ਠੱਗੀਆਂ ਦਾ ਹੈ, ਚੋਰੀਆਂ ਦਾ ਹੈ, ਤੇ ਲੱਭਦੇ ਅਸੀਂ ਸੱਚ ਹਾਂ। ਮਰ ਗਏ ਨਹੀਂ ਭਾਈ, ਕੂੜ ਦੇ ਰਸਤੇ ਤੇ ਚੱਲ ਕੇ ਸੱਚ ਦੀ ਪ੍ਰਾਪਤੀ ਨਹੀਂ ਹੋ ਸਕਦੀ। ਸੱਚੇ ਸਿਉ ਚਿਤ ਲਾਏ ਬਹੁੜ ਨ ਆਈਐ। ਜਿਨ੍ਹਾਂ ਨੇ ਆਪਣਾ ਚਿੱਤ ਉਹ ਸੱਚੇ ਨਾਲ ਲਾ ਲਿਆ, ਜਿਹੜੇ ਸਚਿਆਰ ਹੋ ਗਏ, ਜਿਹੜੇ ਉਹਦੀ ਹੁਕਮ ਤੇ ਰਜ਼ਾ ਵਿੱਚ ਰਹਿੰਦੇ ਨੇ, ਮਹਾਰਾਜ ਕਹਿੰਦੇ ਜੰਮਣ ਮਰਨ ਦੇ ਗੇੜ ਤੋਂ ਰਹਿਤ ਹੋ ਗਏ, ਜਿਉਂਦੇ ਜੀ ਮੁਕਤ ਹੋ ਗਏ। ਕਿਉਂਕਿ ਦੁਨੀਆ ਦੇ ਚਾਰ ਪਦਾਰਥ ਮੰਨੇ ਗਏ ਨੇ, ਧਰਮ, ਅਰਥ, ਕਾਮ, ਮੋਕਸ਼। ਸਭ ਤੋਂ ਉੱਤੋਂ ਮੋਕਸ਼ ਹੈ, ਮੁਕਤੀ ਹੈ। ਉਹ ਤੇ ਜਿਉਂਦੇ ਜੀ ਮੁਕਤ ਨੇ ਮਹਾਰਾਜ ਕਹਿੰਦੇ। ਫਿਰ ਮੋਇਆਂ ਕੋ ਕਿਆ ਰੋਵੋ, ਰੋਏ ਨਾ ਜਾਣਹੂ, ਰੋਵੋ ਸੱਚ ਸਲਾਹੇ ਹੁਕਮ ਪਛਾਣਹੂ।
ਅਸੀਂ ਤੇ ਮੋਇਆਂ ਨੂੰ ਰੋਈ ਜਾਂਦੇ, ਸਾਨੂੰ ਤੇ ਰੋਣਾ ਹੀ ਨਹੀਂ ਆਇਆ ਅਜੇ ਤੱਕ। ਉਹਨਾਂ ਦਾ ਕੀ ਰੋਣਾ, ਕਿਉਂਕਿ ਅਸੀਂ ਵੀ ਤੇ ਜਾਣਾ ਇੱਥੋਂ। ਸਾਨੂੰ ਰੋਣਾ ਵੀ ਨਾ ਆਇਆ। ਕਹਿੰਦੇ ਇਸ ਕਰਕੇ ਰੋਵੋ ਸੱਚ ਸਲਾਹੇ, ਰੋਣਾ ਤੇ ਉਹਦੇ ਤੋਂ ਸੀ, ਵੈਰਾਗ ਤੇ ਉਦੋਂ ਸੀ ਜਦੋਂ ਜਿਹਦੇ ਨਾਲ ਅਸੀਂ ਵਿਛੜੇ ਹਾਂ, ਜਿਹਦੇ ਨਾਲੋਂ ਅਸੀਂ ਵਿਛੜੇ ਹਾਂ, ਜਿਹਨੂੰ ਅਸੀਂ ਮਿਲਣਾ ਚਾਹੁੰਦੇ ਹਾਂ, ਉਹਦੇ ਲਈ ਕਦੇ ਨਹੀਂ ਰੋਏ ਅਸੀਂ। ਸਾਡੇ ਮਨ ਅੰਦਰ ਵੈਰਾਗ ਨਹੀਂ ਆਇਆ ਕਦੇ। ਉਹਦੇ ਦਰਸ਼ਨਾਂ ਦਾ ਚਾਅ ਲਈ ਮਨ ਵੈਰਾਗ ਭਇਆ, ਦਰਸ਼ਨ ਦੇਖਣੇ ਕਾ ਚਾਉ, ਕਦੇ ਅੱਖਾਂ 'ਚ ਹੰਝੂ ਨਹੀਂ ਆਏ ਉਸ ਮਾਲਕ ਦੇ ਦਰਸ਼ਨਾਂ ਲਈ। ਅਸੀਂ ਤੇ ਕਰਮ ਕਾਂਡਾਂ ਵਿੱਚ ਪੈ ਗਏ। ਇਸ ਕਰਕੇ ਮਹਾਰਾਜ ਕਹਿੰਦੇ ਹੁਕਮ ਪਛਾਣ ਹੂੰ, ਉਹਦੀ ਸਿਫਤ ਸਲਾਹ ਜਿਹੜੇ ਕਰਦੇ ਨੇ, ਉਹਦੇ ਹੁਕਮ ਵਿੱਚ ਰਹਿੰਦੇ ਨੇ, ਉਹਨੂੰ ਯਾਦ ਕਰਦੇ ਨੇ, ਉਹਨੂੰ ਸਿਮਰਦੇ ਨੇ, ਤੇ ਮਹਾਰਾਜ ਕਹਿੰਦੇ ਉਹਨਾਂ ਦੀ ਅੱਖਾਂ ਹਮੇਸ਼ਾ ਹੀ ਭਿੱਜੀਆਂ ਰਹਿੰਦੀਆਂ ਨੇ। ਉਸ ਮਾਲਕ ਨੂੰ ਯਾਦ ਵਿੱਚ ਰਹਿੰਦੇ ਨੇ, ਤੜਪ ਵਿੱਚ ਰਹਿੰਦੇ ਨੇ। ਹੁਕਮੀ ਬਸੋ ਲਖਾਏ ਆਇਆ ਜਾਣੀਐ, ਲਾਹਾ ਪੱਲੇ ਪਾਏ ਹੁਕਮ ਸਿੰਝਾਣੀਐ। ਉਹਦੇ ਹੁਕਮ ਵਿੱਚ ਹੀ ਆਏ ਸਾਂ ਜੀ। ਵਜ਼ੋ ਹੁੰਦੀ ਹੈ ਵਜ਼ੀਫਾ, ਵੱਖਰੀ ਤਨਖਾਹ, ਭਾਵ ਵਜ਼ੀਫਾ ਲੈ ਕੇ ਉਸ ਮਾਲਕ ਨੇ ਬੜੀ ਕਿਰਪਾ ਕੀਤੀ, ਸਾਨੂੰ ਮਨੁੱਖਾ ਜਨਮ ਦਿੱਤਾ। ਇਹ ਸਾਡੇ ਲਈ ਵਜ਼ੀਫਾ ਸੀ ਜੀ ਬਹੁਤ ਵੱਡਾ। ਸਾਨੂੰ ਉਹਨੇ ਦਾਤਾਂ ਦਿੱਤੀਆਂ ਨੇ। ਇਸ ਮਨੁੱਖਾ ਜਨਮ ਵਿੱਚ ਅਸੀਂ ਆਪਣੇ ਸੁਭਾਅ, ਆਪਣੇ ਜੀਵਨ ਨੂੰ ਬਦਲ ਸਕਦੇ ਹਾਂ ਜੀ। ਕਿਸੇ ਹੋਰ ਜੂਨ ਵਿੱਚ ਕੋਈ ਬੰਦਾ ਬਦਲ ਨਹੀਂ ਸਕਿਆ। ਕੁੱਤਾ ਕੁੱਤਾ ਹੀ ਰਹੇਗਾ, ਸ਼ੇਰ ਸ਼ੇਰ ਹੀ ਰਹੇਗਾ, ਹਾਥੀ ਹਾਥੀ ਹੀ ਰਿਹਾ। ਉਹ ਆਪਣੇ ਉਸ ਜੀਵਨ ਨੂੰ ਬਦਲ ਨਾ ਸਕੇ, ਆਪਣੇ ਸੁਭਾਅ ਨੂੰ ਬਦਲ ਨਾ ਸਕੇ। ਪਰ ਮਨੁੱਖ ਇੱਕ ਇਹੋ ਜਿਹਾ ਜੀਵ ਹੈ, ਉਸ ਮਾਲਕ ਨੇ ਬੜੀ ਕਿਰਪਾ ਕੀਤੀ, ਇਹਦੀ ਸੋਚਣ ਸ਼ਕਤੀ ਹੈ, ਵਿਚਾਰਨ ਸ਼ਕਤੀ ਹੈ, ਆਪਣੇ ਜੀਵਨ ਨੂੰ ਬਦਲ ਸਕਦਾ ਹੈ। ਤੇ ਪਾਤਸ਼ਾਹ ਕਹਿੰਦੇ ਲਿਖਾਏ ਜਾਣੀਐ, ਉਹ ਤਾਂ ਆਇਆ ਜਾਣੀਏ ਜੇ ਉਹਨੇ ਆਪਣੇ ਜੀਵਨ ਵਿੱਚ ਕੁਝ ਬਦਲਾਅ ਕੀਤਾ ਹੈ, ਆਪਣੇ ਸੁਭਾਅ ਵਿੱਚ ਬਦਲਾਅ ਕੀਤਾ ਹੈ, ਜਾਣਿਆ, ਉਹ ਸਚਿਆਰ ਨੂੰ ਜਾਣ ਕੇ ਸੱਚ ਨਾਲ ਜੁੜਿਆ, ਫਿਰ ਤੇ ਫਾਇਦਾ ਭਾਈ ਉਹਦਾ ਆਉਣਾ ਹੈ, ਨਹੀਂ ਤੇ ਆਇਆ ਗਿਆ ਮੂਆ ਨੌ ਹੈ। ਨਹੀਂ ਤੇ ਫਿਰ ਬਾਕੀ ਜਾਨਵਰ ਵੀ ਆ ਰਹੇ ਨੇ, ਬਾਕੀ ਪਸ਼ੂ ਵੀ ਆ ਰਹੇ ਨੇ, ਉਹ ਵੀ ਜੰਮ ਰਹੇ ਨੇ, ਉਹ ਵੀ ਮਰ ਰਹੇ ਨੇ, ਉਹ ਵੀ ਜੀਵ ਪੈਦਾ ਕਰ ਰਹੇ ਨੇ, ਉਹ ਵੀ ਔਲਾਦ ਪੈਦਾ ਕਰ ਰਹੇ ਨੇ, ਮਨੁੱਖ ਵੀ ਕਰ ਰਿਹਾ ਹੈ। ਮਨੁੱਖ ਕਹਿੰਦਾ ਮੈਂ ਘਰ ਬਣਾਇਆ, ਜਾਨਵਰ ਵੀ ਘਰ ਬਣਾਉਂਦੇ ਨੇ, ਉਹ ਵੀ ਆਪਣੇ ਆਲਣੇ ਬਣਾਉਂਦੇ ਨੇ। ਬਿਜਲੇ ਦਾ ਆਲਣਾ ਵੇਖੋ, ਹੈਰਾਨ ਹੋ ਜਾਂਦਾ ਬੰਦਾ, ਬੜੀ ਕਲਾ ਹੈ। ਹੋਰ ਅਨੇਕਾਂ ਜਾਨਵਰ, ਅਨੇਕਾਂ ਪੰਛੀ ਨੇ ਜਿਹੜੇ ਆਪਣੇ ਆਲਣੇ ਇਹੋ ਜਿਹੇ ਬਣਾਉਂਦੇ ਨੇ ਜਿਨ੍ਹਾਂ ਨੂੰ ਵੇਖ ਕੇ ਮਨੁੱਖ ਦੰਗ ਰਹਿ ਜਾਂਦਾ।
ਸੋ ਉਹ ਤੇ ਆਇਆ ਉਹਨਾਂ ਦਾ ਪ੍ਰਵਾਨ ਹੈ ਇਸ ਸੰਸਾਰ ਦੇ ਉੱਤੇ ਜਿਹੜੇ ਸਚਿਆਰ ਹੋ ਗਏ। ਲਾਹਾ ਪੱਲੇ ਪਾਏ ਹੁਕਮ ਸੁਝਾਣੀਐ। ਉਹਨਾਂ ਨੇ ਲਾਹਾ ਲਿਆ ਫਿਰ ਮਨੁੱਖਾ ਜਨਮ ਦਾ ਪੂਰਾ ਪੂਰਾ, ਕਿਉਂਕਿ ਹੁਣ ਮਨੁੱਖਾ ਜਨਮ ਮਿਲਿਆ, ਉਹ ਲਾਹਾ ਲਿਆ। ਮਹਾਰਾਜ ਕਹਿੰਦੇ ਨੇ, ਪ੍ਰਾਨੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਫਕੜੇ, ਸਭ ਮੁੱਕਦੀ ਚੱਲੀ ਰੈਣ। ਕਿਉਂਕਿ ਅਸੀਂ ਹਰ ਰੋਜ਼ ਘਟ ਰਹੇ ਹਾਂ, ਹਰ ਰੋਜ਼ ਅਸੀਂ ਮੌਤ ਵੱਲ ਜਾ ਰਹੇ ਹਾਂ। ਮੌਤ ਦਾ ਸੱਦਾ ਕਦੋਂ ਵੀ ਆ ਸਕਦਾ ਹੈ, ਇਸ ਸੰਸਾਰ ਤੋਂ ਕਦੋਂ ਵੀ ਜਾਣਾ ਪੈ ਸਕਦਾ ਹੈ। ਤੇ ਜਿਨ੍ਹਾਂ ਨੂੰ ਇਹ ਗੱਲ ਸਮਝ ਆ ਗਈ, ਉਹ ਫਿਰ ਸਮਾਂ ਬਰਬਾਦ ਨਹੀਂ ਕਰਦੇ, ਉਹ ਆਪਣਾ ਸਮਾਂ ਬਰਬਾਦ ਨਹੀਂ ਕਰਦੇ, ਉਹ ਆਪਣੇ ਜੀਵਨ ਦੀ ਸੰਭਾਲ ਕਰਦੇ ਨੇ, ਕਿਵੇਂ ਰਹਿਣਾ ਹੈ, ਕਿਵੇਂ ਬੋਲਣਾ ਹੈ। ਉਹ ਮਾਲਕ ਦੀ ਰਜ਼ਾ ਤੇ ਹੁਕਮ ਵਿੱਚ ਰਹਿੰਦੇ ਹੋਏ ਉਹਨਾਂ ਨੇ ਹੁਕਮ ਨੂੰ ਸੁਝਾਣ ਲਿਆ, ਪਛਾਣ ਲਿਆ। ਹੁਕਮੈ ਅੰਦਰ ਸਭ ਕੋ, ਸਾਰੇ ਉਹਦੇ ਹੁਕਮ ਵਿੱਚ ਨੇ। ਹੁਕਮੈ ਅੰਦਰ ਸਭ ਕੋ, ਹੁਕਮ ਤੋਂ ਬਿਨਾਂ ਕੋਈ ਵੀ ਨਹੀਂ ਹੈ। ਮਾਰੇ ਉੱਥੇ ਕਹਿੰਦੇ ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਈ। ਜਿਨ੍ਹਾਂ ਨੇ ਹੁਕਮ ਬੁੱਝ ਲਿਆ, ਸਮਝ ਲਿਆ, ਉਹਨਾਂ ਨੇ ਆਪਣੇ ਅੰਦਰੋਂ ਹਉਮੈ ਖਤਮ ਕਰ, ਮੈਂ ਮੇਰੀ ਖਤਮ ਕਰ ਦਿੱਤੀ। ਉਹ ਗੁਰਮੁਖੇ ਆਪਣੇ ਜੀਵਨ ਦਾ ਪੂਰਾ ਪੂਰਾ ਲਾਹਾ ਲੈ ਕੇ ਗਏ ਨੇ। ਹੁਕਮੀ ਪੈਦਾ ਜਾਏ ਦਰਗਹਿ ਭਾਣੀਐ, ਹੁਕਮੇ ਹੀ ਸਿਰ ਮਾਰ ਬਾਂਦਰ ਬਾਣੀਐ। ਮਰ ਕਹਿੰਦੇ ਸਾਰਾ ਕੁਝ ਉਹਦੇ ਹੁਕਮ ਵਿੱਚ ਹੈ। ਉਹਦੇ ਹੁਕਮ ਵਿੱਚ ਰਹਿੰਦੇ ਹੋਏ ਹੀ ਉਸ ਮਾਲਕ ਦੇ ਦਰ ਉੱਤੇ ਇੱਜ਼ਤ ਨਾਲ, ਮਾਣ ਨਾਲ ਜਾਂਦੇ ਨੇ। ਹੁਕਮ ਹੀ ਸਿਰਮਾਰ, ਇਹ ਵੀ ਉਹਦਾ ਹੁਕਮ ਹੈ, ਕਿਉਂਕਿ ਜਿਹੋ ਜਿਹੇ ਅਸੀਂ ਕਰਮ ਕੀਤੇ ਨੇ, ਉਹੋ ਜਿਹੇ ਕੀਤੇ ਅਨੁਸਾਰ ਅਸੀਂ ਸੰਸਾਰ ਤੋਂ ਜਾਂਦੇ ਹਾਂ। ਜਾਣਾ ਦੋਵਾਂ ਨੇ ਹੈ, ਗੁਰਮੁਖ ਵੀ ਜਾਂਦੇ ਨੇ, ਮਨਮੁਖ ਵੀ ਜਾਂਦੇ ਨੇ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹ ਆਪ ਵੀ ਉਜਲ ਮੁਖ ਲੈ ਕੇ ਜਾਂਦੇ ਨੇ, ਉਹ ਹੋਰਾਂ ਦਾ ਵੀ ਛੁਟਕਾਰਾ ਕਰ ਜਾਂਦੇ ਨੇ। ਪਰ ਦੂਜੇ ਪਾਸੇ ਮੈਂ ਕਹਿੰਦਾ ਉਹ ਵੀ ਹੁਕਮ ਵਿੱਚ ਹੀ ਨੇ ਭਾਈ, ਜਿਹੜੇ ਝੂਠ ਤੇ ਕੁੜਿਆੜ ਜੀਵਨ ਜੀਵ ਕੇ ਜਾਂਦੇ ਨੇ, ਉਹ ਮਾਰਾਂ ਸਹਿੰਦੇ ਜਾਂਦੇ ਨੇ। ਜਾਣ ਜਾਣ ਵਿੱਚ ਤੇ ਫਰਕ ਹੈ ਨਾ ਦੋਵਾਂ ਦਾ। ਲਾਹਾ ਸੱਚ ਨਿਆਉ ਮਨ ਵਸਾਈਐ, ਲਿਖਿਆ ਪੱਲੇ ਪਾਏ ਗਰਭ ਵੰਝਾਈਐ। ਇਹ ਲਾਹਾ ਹੈ, ਮਨੁੱਖਾ ਜਨਮ ਮਿਲਿਆ। ਮਹਾਰਾਜ ਕਹਿੰਦੇ ਉਹ ਸੱਚੇ ਦਾ ਨਿਆਂ ਹੈ, ਉੱਥੇ ਸੱਚੋ ਹੀ ਸੱਚ ਨਿਬੜੈ। ਚੁਣ ਵੱਖ ਕੱਢੇ ਜ ਜਮਾਲਿਆ, ਥਾਉ ਨ ਪਾਇਨ ਕੂੜਿਆਰ, ਮੂੰਹ ਕਾਲੇ ਦੋਜਕ ਚਾਲਿਆ। ਤੇਰੇ ਨਾਏ ਰਤੇ ਸੇ ਜਿਣ ਗਏ, ਹਾਰ ਗਏ ਸੇ ਠੱਗਣ ਵਾਲਿਆ, ਲਿਖ ਨਾਮੈ ਧਰਮ ਬਹਾਲਿਆ। ਦੁਨੀਆ ਦੀਆਂ ਕਚਹਿਰੀਆਂ ਵਿੱਚ ਤੇ ਜੱਜ ਤੇ ਵਕੀਲ ਖਰੀਦੇ ਜਾ ਸਕਦੇ ਨੇ, ਪਰ ਉੱਥੇ ਸੱਚੋ ਹੀ ਸੱਚ ਹੈ ਜੀ, ਉੱਥੇ ਨਹੀਂ। ਇਸ ਕਰਕੇ ਮਹਾਰਾਜ ਕਹਿੰਦੇ ਉਹ ਸੱਚ ਦਾ ਲਾਹਾ ਲੈ ਕੇ ਗਏ, ਉਹਨਾਂ ਨੂੰ ਪਤਾ ਹੈ ਕਿ ਉਹ ਸਚਿਆਰ ਹੈ, ਉਹ ਆਇਆਂ ਨੂੰ ਗਲ ਨਾਲ ਲਾਉਣ ਵਾਲਾ ਹੈ। ਉਹਨਾਂ ਨੇ ਮਨ ਵਿੱਚ ਵਸਾ ਲਿਆ ਉਸ ਮਾਲਕ ਨੂੰ। ਲਿਖਿਆ ਪੱਲੇ ਪਾਏ ਗਰਭ ਵੰਝਾਈਐ।
ਇਹ ਜੋ ਲਿਖਿਆ ਲੇਖ ਸੀ, ਉਹਨਾਂ ਨੇ ਪੱਲੇ ਬੰਨ੍ਹ ਲਿਆ। ਸਤਿਗੁਰੂ ਦੇ ਸ਼ਬਦ ਨੂੰ, ਸਤਿਗੁਰੂ ਦੇ ਬੋਲਾਂ ਨੂੰ ਪੱਲੇ ਬੰਨ੍ਹਿਆ। ਇਸ ਕਰਕੇ ਮਹਾਰਾਜ ਕਹੇ ਉਹਨਾਂ ਨੇ ਆਪਣਾ ਹੰਕਾਰ, ਆਪਣਾ ਗਰਬ ਦੂਰ ਕਰ ਦਿੱਤਾ। ਉਹ ਜਾਣ ਗਏ ਇਸ ਗੱਲ ਨੂੰ ਕਿ ਹਰਜੂ ਹੰਕਾਰ ਨਾ ਭਾਵਈ, ਵੇਦ ਕੂਕ ਸੁਨਾਵੈ। ਉਸ ਮਾਲਕ ਦੇ ਦਰ ਤੇ ਜਾਣਾ ਚਾਹੁੰਦਾ ਹੈ, ਉਸ ਵਾਹਿਗੁਰੂ ਅਕਾਲ ਪੁਰਖ ਦੇ ਦਰ ਤੇ ਜੇ ਪਹੁੰਚਣਾ ਚਾਹੁੰਦਾ ਹੈ, ਉਸ ਨੂੰ ਹੰਕਾਰ ਚੰਗਾ ਨਹੀਂ ਲੱਗਦਾ, ਕਿਉਂਕਿ ਹਉਮੈ ਚੰਗੀ ਨਹੀਂ ਲੱਗਦੀ। ਹਉਮੈ ਨਾਮੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇੱਕ ਠਾਏ। ਉਹਨਾਂ ਨੇ ਸਮਝ ਲਿਆ, ਜਾਣ ਲਿਆ ਲਿਖੇ ਨੂੰ, ਉਹਨਾਂ ਨੇ ਆਪਣੇ ਅੰਦਰੋਂ ਉਹ ਚੀਜ਼ਾਂ ਕੱਢ ਦਿੱਤੀਆਂ, ਹਉਮੈ ਕੱਢ ਦਿੱਤੀ, ਮੈਂ ਮੇਰੀ ਕੱਢ ਦਿੱਤੀ, ਹੰਕਾਰ ਦੂਰ ਕਰ ਦਿੱਤਾ। ਮਨ ਮੁਖੀਆਂ ਸਿਰ ਮਾਰ ਵਾਦ ਖਪਾਈਐ, ਠੱਗ ਮੁੱਠੀ ਕੂੜਿਆਰ ਬੰਨ ਚਲਾਈਐ। ਤੇ ਪਾਤਸ਼ਾਹ ਕਹਿੰਦੇ ਜਿਹੜੇ ਦੂਜੇ ਨੇ, ਮਨਮੁਖ ਨੇ, ਆਪ ਹੁਦਰੇ ਨੇ, ਮਨ ਦੇ ਪਿੱਛੇ ਤੁਰਨ ਵਾਲੇ ਨੇ, ਜਿਹੜੇ ਕਹਿੰਦੇ ਅਸੀਂ ਬਹੁਤ ਵਿਦਵਾਨ ਆ, ਸਾਡੇ ਜਿੰਨਾ ਤਾਂ ਜਾਣਦੇ ਕੋਈ ਨਹੀਂ, ਇਹ ਵੀ ਹੰਕਾਰ ਹੋ ਜਾਂਦਾ ਜੀ ਬਹੁਤ ਵੱਡਾ। ਤੇ ਮਹਾਰਾਜ ਕਹਿੰਦੇ ਫਿਰ ਉਹ ਵਾਦਾਂ ਵਿਵਾਦਾਂ 'ਚ ਪੈ ਜਾਂਦੇ ਨੇ। ਅੱਜ ਕੱਲ੍ਹ ਅਸੀਂ ਵੇਖਦੇ ਹਾਂ, ਸੁਣਦੇ ਹਾਂ, ਕਈ ਲੋਕ ਪਾਉਂਦੇ ਨੇ ਆਹ ਤੁਹਾਡੀਆਂ ਸਟੋਰੀਆਂ ਤੇ ਬੜੀ ਵਾਹ ਵਾਹ ਖੱਟਦੇ ਨੇ। ਉਹਨਾਂ ਨੇ ਬਾਣੀ ਉੱਤੇ ਕਿੰਤੂ ਪਰੰਤੂ ਕਰਨੇ ਸ਼ੁਰੂ ਕਰ ਦਿੱਤੇ, ਕਿਉਂਕਿ ਉਹਨਾਂ ਨੂੰ ਸਮਝ ਆ ਗਈ ਇਸ ਗੱਲ ਦੀ ਵੀ ਜਿੱਡੇ ਵੱਡੇ ਬੰਦੇ ਉੱਤੇ ਅਸੀਂ ਕਿੰਤੂ ਪਰੰਤੂ ਕਰਾਂਗੇ, ਸਾਡੀ TRP ਉਨੀ ਵਧੇਗੀ, ਬਸ ਹੋਰ ਕੁਝ ਵੀ ਨਹੀਂ ਹੈ, ਲੋਕਾਂ ਦੀ ਵਾਹ ਵਾਹ ਖੱਟਣ ਵਾਸਤੇ। ਤੇ ਬਾਅਦ ਵਿੱਚ ਪੱਲੇ ਕੁਝ ਨਹੀਂ ਪੈਂਦਾ। ਤੇ ਮਹਾਰਾਜ ਇੱਥੇ ਗੱਲ ਸਮਝਾ ਰਹੇ ਨੇ, ਮਨਮੁਖੀਆਂ ਸਿਰ ਮਾਰ। ਮਨਮੁਖੀ ਇਸੇ ਕਰਕੇ ਮਾਰ ਖਾਂਦੇ ਨੇ, ਕਿਉਂਕਿ ਵਾਦਾਂ ਵਿੱਚ ਖਪ ਗਿਆ, ਆਪਣਾ ਜੀਵਨ ਬਰਬਾਦ ਕਰਕੇ, ਵਾਦ ਵਿਵਾਦਾਂ ਵਿੱਚ ਪੈ ਕੇ ਆਪਣਾ ਜੀਵਨ ਬਰਬਾਦ ਕਰਕੇ ਚਲੇ ਗਏ। ਠੱਗ ਮੁੱਠੀ ਕੂੜਿਆਰ ਬੰਨ ਚਲਾਈਐ। ਇਹ ਦੁਨੀਆ ਦੂਜਿਆਂ ਨੂੰ ਠੱਗਦੀ ਠੱਗਦੀ ਆਪ ਹੀ ਠੱਗੇ ਗਏ। ਬਹੁਤਾ ਬੋਲਣ ਝੱਖਣ ਹੋਏ। ਇਹ ਆਮ ਕਹਾਵਤ ਮੰਨੀ ਜਾਂਦੀ ਹੈ ਕਿ ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ। ਮੱਕੜੀ ਜਾਲ ਪਾਉਂਦੀ ਹੈ ਜੀ, ਉਹ ਦੂਜਿਆਂ ਜਾਨਵਰਾਂ ਨੂੰ ਵਿੱਚ ਫਸਾਉਣ ਵਾਸਤੇ, ਪਰ ਕਈ ਵਾਰੀ ਮੱਕੜੀ ਆਪਣੇ ਜਾਲ ਵਿੱਚ ਆਪ ਹੀ ਫਸ ਜਾਂਦੀ। ਇਸ ਕਰਕੇ ਕੂੜਿਆਰ ਹੈ ਜਿਹੜਾ ਜੀਵਨ ਹੈ, ਉਹ ਬੜਾ ਔਖਾ ਜੀਵਨ ਹੈ ਜੀ, ਇਹ ਵੀ ਮੈਂ ਦੇਖਿਆ, ਕਿਉਂਕਿ ਇੱਕ ਝੂਠ ਨੂੰ ਛਿਪਾਉਣ ਵਾਸਤੇ ਅਨੇਕਾਂ ਝੂਠ ਬੋਲਦਾ ਬੰਦਾ ਫਿਰ, ਤੇ ਅਖੀਰ ਨੂੰ ਮਹਾਰਾਜ ਕਹਿੰਦੇ ਕੂੜ ਨਖੁੱਟੈ ਨਾਨਕਾ ਓੜਕ ਸੱਚ ਰਹੀ, ਸੱਚ ਫਿਰ ਸਾਹਮਣੇ ਆ ਜਾਂਦਾ। ਇਸ ਕਰਕੇ ਮਹਾਰਾਜ ਕਹਿੰਦੇ ਜਦੋਂ ਇਸ ਸੰਸਾਰ ਤੋਂ ਜਾਂਦੇ ਨੇ ਭਾਈ, ਉਹ ਤੇ ਬੰਨੇ ਜਾਂਦੇ ਨੇ ਫਿਰ, ਜਿਵੇਂ ਮੁਜਰਮ ਨੂੰ ਬੰਨ੍ਹ ਕੇ ਲਿਜਾਂਦੇ ਨੇ, ਕਹਿੰਦੇ ਇਸ ਤਰ੍ਹਾਂ ਜਾਂਦੇ ਨੇ ਸੰਸਾਰ ਤੋਂ। ਸਾਹਿਬ ਹਿਰਦੈ ਵਸਾਏ ਨਾ ਪਛੋਤਾਵਹੀ, ਗੁਨਾਹ ਬਖਸ਼ਨਹਾਰ ਸ਼ਬਦ ਕਮਾਵਹੀ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉਪਦੇਸ਼ ਕਰਦੇ ਨੇ ਕਿ ਐ ਭਾਈ, ਉਸ ਸਾਹਿਬ ਨੂੰ ਹਿਰਦੇ 'ਚ ਵਸਾ, ਉਹਦੇ ਗੁਣਾਂ ਨਾਲ ਸਾਂਝ ਪਾ, ਤੈਨੂੰ ਪਛਤਾਵਾ ਨਹੀਂ ਰਹੇਗਾ। ਉਹਦੀ ਚਾਕਰੀ ਕਰ, ਉਹਦੀ ਸੇਵਾ ਕਰ, ਉਸ ਵਾਹਿਗੁਰੂ ਅਕਾਲ ਪੁਰਖ ਦੀ, ਤੈਨੂੰ ਪਛਤਾਵਾ ਨਹੀਂ ਰਹੇਗਾ। ਦੁਨੀਆ ਤੇ ਅਸੀਂ ਜੇ ਕਿਸੇ ਹੋਰ ਦੀ ਸੇਵਾ ਕਰਦੇ ਹਾਂ ਤੇ ਨੈਚੁਰਲੀ ਅਸੀਂ ਲੋਕ ਰੋਂਦੇ ਵੇਖਦੇ ਹਾਂ ਕਿ ਮੈਂ ਉਹਦਾ ਇੰਨਾ ਕੀਤਾ ਜੀ, ਉਹਨੇ ਸਾਡਾ ਕੁਝ ਵੀ ਨਹੀਂ ਕੀਤਾ, ਮੈਂ ਉਹਦਾ ਇੰਨਾ ਕਰਦਾ ਰਿਹਾ, ਉਹਨੇ ਸਾਡਾ ਇੰਝ ਨਹੀਂ ਕੀਤਾ। ਮਰ ਕੇ ਨਹੀਂ, ਉਹ ਸਾਹਿਬ ਦੀ ਚਾਕਰੀ ਕਰਕੇ ਵੇਖ, ਤੈਨੂੰ ਪਛਤਾਵਾ ਨਹੀਂ ਰਹੇਗਾ। ਗੁਨਾਹਾਂ ਬਖਸ਼ਣਹਾਰ, ਉਹ ਤੇਰੇ ਸਾਰੇ ਗੁਨਾਹਾਂ ਨੂੰ ਬਖਸ਼ਣ ਵਾਲਾ ਹੈ, ਉਹ ਬਖਸ਼ਿੰਦ ਹੈ। ਦੁਨੀਆ ਤੇ ਕੋਈ ਰਿਸ਼ਤਾ ਇਹੋ ਜਿਹਾ ਨਹੀਂ ਜਿਹੜੇ ਤੇਰੇ ਸਾਰੇ ਗੁਨਾਹਾਂ ਨੂੰ ਬਖਸ਼ਦਾ ਹੈ। ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ, ਉਹ ਰਾਮ ਜੀ, ਉਹ ਅੱਲਾ, ਉਹ ਤੇਰੇ ਸਾਰੇ ਗੁਨਾਹਾਂ ਨੂੰ ਬਖਸ਼ ਸਕਦਾ ਹੈ। ਮਰੇ ਕਹਿੰਦੇ ਗੁਨਾਹ ਬਖਸ਼ਣਹਾਰ ਸ਼ਬਦ ਕਮਾਵਹੀ। ਤੇ ਨਾਲ ਮਹਾਰਾਜ ਸਾਨੂੰ ਆਦੇਸ਼ ਦਿੱਤਾ, ਉਪਦੇਸ਼ ਕਰਦੇ ਨੇ ਮਹਾਰਾਜ, ਭਾਈ ਗੁਰੂ ਦੇ ਸ਼ਬਦ ਦੀ ਕਮਾਈ ਕਰ। ਗੱਲਾਂ ਗੱਲਾਂ ਨਾਲ ਕੁਝ ਨਹੀਂ ਹੋਏਗਾ, ਹੱਥਾਂ ਤੇ ਸਰੋਂ ਜਮਾਉਣ ਦਾ ਕੋਈ ਫਾਇਦਾ ਨਹੀਂ। ਗੁਰੂ ਦੇ ਸ਼ਬਦ ਦੀ ਕਮਾਈ ਕਰ, ਪ੍ਰੈਕਟੀਕਲ ਆਪਣਾ ਜੀਵਨ ਉਸ ਤਰ੍ਹਾਂ ਦਾ ਬਣਾ ਜੋ ਬਾਣੀ ਕਹਿੰਦੀ, ਤਾਂ ਤੂੰ ਉਸ ਮਾਲਕ ਦੇ ਦਰ ਤੇ ਕਬੂਲ ਹੋ ਜਾਏਗਾ। ਨਾਨਕ ਮੰਗੈ ਸੱਚ ਗੁਰਮੁਖ ਘਾਲੀਐ, ਮੈਂ ਤੁਝ ਬਿਨ ਅਵਰ ਨਾ ਕੋਏ ਨਦਰ ਨਿਹਾਲੀਐ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਨਾਲ ਸਾਨੂੰ ਫਿਰ ਅਰਦਾਸ ਕਰਨੀ ਸਿਖਾਉਂਦੇ ਨੇ ਕਿ ਸੱਚੇ ਪਾਤਸ਼ਾਹ ਜੀ, ਅਸੀਂ ਤੇਰੇ ਦਰ ਤੇ ਮੰਗਤੇ ਆਏ ਹਾਂ ਬਣ ਕੇ, ਪਰ ਮੰਗਦੇ ਹਾਂ ਤੇਰੇ ਕੋਲੋਂ ਸੱਚ। ਤੁਧ ਬਿਨ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ, ਦੇਹੋ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਇਹ ਕਿਰਪਾ ਕਰ ਸਾਡੇ ਤੇ, ਬਖਸ਼ਿਸ਼ ਕਰ। ਨਾਨਕ ਮੰਗੈ ਸੱਚ ਗੁਰਮੁਖ ਘਾਲੀਐ। ਤੇ ਮਹਾਰਾਜ ਕਹਿੰਦੇ ਜੇ ਸੱਚ ਮੰਗਣਾ ਹੀ ਤੇ ਨਾਲ ਫਿਰ ਗੁਰਮੁਖ ਬਣ ਕੇ, ਗੁਰੂ ਦਾ ਅਨੁਸਾਰੀ ਹੋ ਕੇ, ਗੁਰੂ ਵਾਲਾ ਬਣ ਕੇ ਉਹ ਘਾਲ ਕਮਾਈ ਕਰਨੀ ਪਏਗੀ। ਇਹ ਨਹੀਂ ਕਿ ਬਹਿ ਗਿਆ। ਗੁਰੂ ਨੇ ਸ਼ਬਦ ਜੋ ਬਖਸ਼ਿਆ ਹੈ, ਗੁਰੂ ਨੇ ਜੋ ਰਸਤਾ ਦਿੱਤਾ ਹੈ, ਉਸ ਮਾਰਗ ਤੇ ਚੱਲਣਾ ਪਏਗਾ, ਤਾਂ ਮੰਜ਼ਿਲ ਤੇ ਪਹੁੰਚੇਗਾ। ਮੈਂ ਤੁਝ ਬਿਨ ਅਵਰ ਨਾ ਕੋਏ ਨਦਰ ਨਿਹਾਲੀਐ। ਸੱਚੇ ਪਾਤਸ਼ਾਹ ਜੀ, ਅਸੀਂ ਘਾਲ ਕਮਾਈ ਕਰਦੇ ਹੋਏ ਹਾਂ, ਪਰ ਹੁਣ ਸਾਡਾ ਤੇਰੇ ਤੋਂ ਬਿਨਾਂ ਕੋਈ ਨਹੀਂ। ਤੁਸੀਂ ਆਪ ਕਿਰਪਾ ਕਰਕੇ ਇਹ ਨਾਮ ਜਪਾ ਲਓ, ਆਪ ਕਿਰਪਾ ਕਰਕੇ ਬਖਸ਼ਿਸ਼ ਕਰੋ, ਆਪ ਕਿਰਪਾ ਕਰਕੇ ਇਹ ਸੱਚ ਦੇ ਰਾਹ ਤੇ ਤੋਰ ਲਵੋ ਜੀ ਸੱਚੇ ਪਾਤਸ਼ਾਹ ਜੀ। ਬਸ ਹੋਰ ਕੁਝ ਨਹੀਂ ਮੰਗਦੇ, ਇੱਕ ਮਿਹਰ ਦੀ ਨਜ਼ਰ ਸਾਡੇ ਵੱਲ ਵੀ ਕਰ ਦਿਓ ਕਿਤੇ, ਬਸ ਤੁਹਾਡੀ ਇੱਕ ਮਿਹਰ ਦੀ ਨਾਲ।
ਨਾਨਕ ਨਦਰੀ ਨਦਰ ਨਿਹਾਲ, ਤੇਰੀ ਇੱਕ ਮਿਹਰ ਦੀ ਨਜ਼ਰ ਹੀ ਸਾਨੂੰ ਨਿਹਾਲ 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 ਕਰ ਸਕਦੀ ਹੈ। ਇਹ ਕਿਰਪਾ ਕਰੋ ਸਾਡੇ ਤੇ, ਇਹ ਬਖਸ਼ਿਸ਼ ਕਰੋ। ਬਸ ਜਿਸ ਦਿਨ ਸਾਨੂੰ ਇਹ ਮੰਗਣਾ ਆ ਗਿਆ ਤੇ ਮਹਾਰਾਜ ਫਿਰ ਕਿਰਪਾ ਕਰਦੇ ਨੇ। ਉਹ ਬਖਸ਼ਿੰਦ ਨੇ, ਉਹ ਦਿਆਲੂ ਨੇ। ਸਭ ਤੋਂ ਪਹਿਲਾਂ ਆਪਣੀ ਮੈਂ ਨੂੰ ਤਿਆਗ, ਮੈਂ ਛੱਡ ਕੇ ਹੀ ਆਈਂ। ਤੇ ਮਹਾਰਾਜ ਕਹਿੰਦੇ ਜਿਸ ਦਿਨ ਆਏਗਾ ਉਹ ਤੇਰੇ ਸਾਰੇ ਗੁਨਾਹ ਬਖਸ਼ਣ ਵਾਲਾ ਹੈ। ਆਪਣੇ ਗੁਨਾਹਾਂ ਨੂੰ ਕਬੂਲ ਕਰ ਤੇ ਨਾਲ ਅੱਗੇ ਤੋਂ ਤੌਬਾ ਕਰ ਕਿ ਮੈਂ ਇਹ ਗੁਨਾਹ ਨਹੀਂ ਕਰਾਂਗਾ, ਤਾਂ ਉਹ ਦਰ ਤੇ ਕਬੂਲ ਹੋ ਜਾਏਗਾ, ਸਚਿਆਰ ਹੋ ਜਾਏਗਾ। ਸਚਿਆਰ ਬਣ ਕੇ ਹੀ, ਉਹਦੀ ਹੁਕਮ ਤੇ ਰਜ਼ਾ ਵਿੱਚ ਰਹਿ ਕੇ ਹੀ ਉਹ ਸੱਚ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਇਹੋ ਹੀ ਤਰੀਕਾ ਹੈ। ਜਿਨ੍ਹਾਂ ਨੇ ਕੀਤਾ, ਇੰਝ ਹੀ ਕੀਤਾ, ਉਹ ਰੌਲਾ ਨਹੀਂ ਪਾਉਂਦੇ, ਉਹ ਫਿਰ ਲੋਕਾਂ ਅੱਗੇ ਵਡਿਆਈਆਂ ਨਹੀਂ ਕਰਾਉਂਦੇ ਆਪਣੀਆਂ, ਉਹ ਤੇ ਨੀਵੇਂ ਹੋ ਕੇ, ਕਿਉਂਕਿ ਜਿਹੜੀ ਟਾਹਣੀ ਨੂੰ ਫਲ ਲੱਗਦਾ ਨਾ, ਉਹ ਟਾਹਣੀਆਂ ਫਿਰ ਝੁਕ ਜਾਂਦੀਆਂ ਨੇ। ਨਿਵੈ ਸੋ ਗੌਰਾ ਹੋਏ, ਜਿਹੜਾ ਭਾਰਾ ਹੋਏਗਾ ਪਲੜਾ ਭਾਈ ਉਹੀ ਝੁਕਦਾ ਹੈ। ਗੁਰਮੁਖ ਹਿਰਦੈ ਗਰੀਬੀ ਆਵੈ, ਉਹਨਾਂ ਦਾ ਜੀਵਨ ਜਿਹੜਾ ਹੈ ਸਚਿਆਰ ਹੈ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ ਸਾਡੇ ਤੇ ਵੀ ਕਿਰਪਾ ਕਰੋ, ਇਹ ਮਿਹਰ ਦੀ ਨਜ਼ਰ ਸਾਡੇ ਵੱਲ ਵੀ ਕਰੋ, ਤਾਂ ਕਿ ਅਸੀਂ ਇਸ ਸਚਿਆਰ ਜੀਵਨ ਜਿਉਂ ਕੇ ਜਦੋਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ। ਸਮਾਂ ਜਿਹੜਾ ਹੈ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।